ਉਹਨਾਂ ਨੇ ਬਤਮੀਜ਼ੀ ਕੀਤੀ ਸੋਨੀ ਸਾਹਿਬ ਨੂੰ ਨਾਰ ਨਾਰ ਮਰਦਾਬਾਦ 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 ਲੇਕਿਨ ਉਹਦੇ باوجود ਵੀ ਉਹਨਾਂ ਨੇ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਔਰ ਕੁਰਤੀ ਨੂੰ ਲੱਟ ਮਾਰ ਕੇ ਅੰਦਰ ਚਲੇ ਗਏ ਵਕੀਲ ਇੱਕ ਜਿੰਦਾਬਾਦ ਵਕੀਲ ਇੱਕ ਜਿੰਦਾਬਾਦ ਇਹਨਾਂ ਨੂੰ ਵਕੀਲ ਤਾਂ ਕੀ ਆਮ ਪਬਲਿਕ ਨਾਲ ਵੀ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ ਲਾਪਰਵਾਹ ਹੰਕਾਰੀ ਅਫਸਰ ਕਰਕੇ ਪੰਜਾਬ ਸਰਕਾਰ ਦੀ ਈਮੇਜ ਖਰਾਬ ਹੋ ਰਹੀ ਹੈ ਲੋਕਾਂ ਦੀ ਨਜ਼ਰ ਦੇ ਉਹਨੂੰ ਆਪਣੇ ਓਧੇ ਦਾ ਹੰਕਾਰ ਜਾ ਰਿਹਾ ਲੋਕਾਂ ਦੀo ਸੇਵਾ ਨਹੀਂ ਕਰ ਸਕਦਾ ਵਕੀਲ ਸੁਰੱਖਤ ਨਹੀਂ ਹੈਗੇ ਤੇ ਆਮ ਲੋਕ ਕਿਥੋਂ ਸੁਰੱਖਤ ਹੋਣਗੇ ਐਸੇ ਬੁਸ਼ਾਰ ਪਰਮਰ ਜੀ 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 ਉਹਨੂੰ ਆਪਣੇ ਉਧੇ ਦਾ ਹੰਕਾਰ ਜਾ ਰਿਹਾ ਲੋਕਾਂ ਦੀਓ ਸੇਵਾ ਨਹੀਂ ਕਰ ਸਕਦਾ ਅਸੀਂ ਉਹਨਾਂ ਨੂੰ ਮਿਲੇ ਗੱਲ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਬੀਸੀ ਸਾਹਿਬ ਨੂੰ ਵੀ ਮਿਲੇ ਓਰੇ ਨੇਚੀਆਂ ਗੱਲਾਂ ਐ ਰੋਜ਼ ਕਰੀ ਉਧਰ ਅੱਜਕੱਲ ਦੇਖੋ ਹਾਲਾਤ ਕਿੱਦਾਂ ਦੇ ਆ ਸਿਵਲ ਹਸਪੀਟਲ ਡਾਕਟਰ ਸੁਰੱਖਤ ਨਹੀਂ ਹੈਗੇ ਇਹ ਕੁਰਸੀ ਦਾ ਇੰਨਾ ਰੋਬ ਔਰ ਕੁਰਸੀ ਦਾ ਇੰਨਾ ਦਾਬਾ ਕਿਸ ਗੱਲ ਦਾ ਦਾਬਾ ਇਸ ਗੱਲ ਦਾ ਅੱਜ ਸਾਰੇ 2-3 ਮੁੱਦੇ ਹੈਗੇ ਜਿਹੜੇ ਅਸੀਂ ਹੰਤਾਲ ਕੀਤੀ ਆ ਪਹਿਲਾ ਮੁੱਦਾ ਸਾਡਾ ਹੈਗਾ ਸਾਡੇ ਮਾਨਯੋਗ ਸੀਨੀਅਰ ਬਾਰ ਮੈਂਬਰ ਸ਼੍ਰੀ ਏਕੇ ਸੋਨੀ ਐਡਵੋਕੇਟ ਸਾਹਿਬ ਹੈਗੇ ਆ ਬਾਰ ਦੇ ਸਾਡੇ ਸੀਨੀਅਰ ਮੋਲਟਾਈਡ ਉਹ ਐਸਡੀਐਮ ਸਾਹਿਬ ਦੀ ਕੋਰਟ ਚ ਮਿਤੀ 28 ਤਰੀਕ ਨੂੰ ਪੇਸ਼ ਹੈ ਰੀਡਰ ਕੋਲੋਂ ਡੇਟ ਪੁੱਛਣ ਦੀ ਕੋਸ਼ਿਸ਼ ਕੀਤੀ ਤਾਂ ਇੰਨੇ ਨੂੰ ਹੀ ਮਾਨਯੋਗ ਐਸਡੀਐਮ ਸਾਹਿਬ ਨੂੰ ਨਿੱਜੀ ਤੌਰ ਤੇ ਇੰਨਾ ਹੰਕਾਰੀ ਸੁਭਾਅ ਅਸੀਂ ਇਮੇਜਨ ਨਹੀਂ ਕੀਤਾ ਸੀਗਾ ਔਰ ਉਹਨਾਂ ਨੇ ਉਹਨਾਂ ਨੇ ਬਦਤਮੀਜ਼ੀ ਕੀਤੀ ਸੋਨੀ ਸਾਹਿਬ ਨੂੰ ਔਰ ਬਾਰ ਦੇ ਬਾਕੀ ਮੈਂਬਰ ਸਾਹਿਬਾਨ ਨੇ ਇਹ ਵੀ ਗੱਲ ਕਹੀ ਕਿ ਸੋਨੀ ਸਾਹਿਬ ਸੀਨੀਅਰ ਮੈਂਬਰ ਆ ਬਾਰ ਦੇ ਤੁਸੀਂ ਇਹ ਨਾ ਕਰੋ ਲੇਕਿਨ ਉਹਦੇ ਬਾਵਜੂਦ ਵੀ ਉਹਨਾਂ ਨੇ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ ਔਰ ਕੁਰਸੀ ਨੂੰ ਲੱਤ ਮਾਰ ਕੇ ਅੰਦਰ ਚਲੇ ਗਏ ਉਹਨੇ ਬੜੀ ਮੰਦਭਾਦੀ ਔਰ ਦੁੱਖ ਵਾਲੀ ਗੱਲ ਆ ਕਿ ਇਹ ਪਬਲਿਕ ਸਰਵੈਂਟ ਹੈਗੇ ਲੋਕਾਂ ਦੀ ਸੇਵਾ ਲਈ ਇਹਨਾਂ ਨੂੰ ਅਪਾਇੰਟ ਕੀਤਾ ਗਿਆ ਸਰਦਾਰਾਂ ਦੀ ਸੋਹ ਖਾ ਕੇ ਦੇਸ਼ ਦੀ ਸੇਵਾ ਕਰਨ ਲਈ ਆਏ ਆ ਇਹਨਾਂ ਨੂੰ ਵਕੀਲ ਤਾਂ ਕੀ ਆਮ ਪਬਲਿਕ ਨਾਲ ਵੀ ਪਿਆਰ ਨਾਲ ਗੱਲ ਕਰਨੀ ਚਾਹੀਦੀ ਆ ਇਹ ਕੁਰਸੀ ਦਾ ਇੰਨਾ ਰੋਹ ਔਰ ਕੁਰਸੀ ਦਾ ਇੰਨਾ ਦਾਬਾ ਕਿਸ ਗੱਲ ਦਾ ਦਾਬਾ ਇਸ ਗੱਲ ਦਾ ਅਸੀਂ ਉਹਨਾਂ ਨੂੰ ਮਿਲੇ ਗੱਲ ਖਤਮ ਕਰਨ ਦੀ ਕੋਸ਼ਿਸ਼ ਵੀ ਕੀਤੀ ਡੀਸੀ ਸਾਹਿਬ ਨੂੰ ਵੀ ਮਿਲੇ ਲੇਕਿਨ ਮੈਨੂੰ ਐ ਲੱਗਦਾ ਕਿ ਪ੍ਰਸ਼ਾਸਨ ਆਪਣੇ ਅਫਸਰ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਗੱਡ ਕੀ ਗੱਲ ਐਡੀ ਕੁਛ ਵੀ ਨਹੀਂ ਸੀ ਸੋਨੀ ਸਾਹਿਬ ਸਾਡੇ ਬਜ਼ੁਰਗ ਹੈਗੇ ਆ ਬੰਦਾ ਇੰਨਾ ਹੀ ਕਹਿੰਦਾ ਵੀ ਸੋਨੀ ਸਾਹਿਬ ਕੋਈ ਗੱਲ ਨਹੀਂ ਮੇਰੇ ਦਿਲ 'ਚ ਕੁਛ ਨਹੀਂ ਹੈ ਲੇਕਿਨ ਉਹ ਜਿਹੜੀ ਉਹਨਾਂ ਦੀ ਐਡਮੈਂਟ ਨੇਚਰ ਆ ਉਹ ਇੱਥੋਂ ਸ਼ੋ ਹੁੰਦਾ ਹੈ ਕਿ ਉਹ ਜਿਹੜਾ ਉਧਰ ਦਾ ਹੰਕਾਰ ਆ ਉਹ ਕੁੱਟ-ਕੁੱਟ ਕੇ ਭਰਿਆ ਹੈ ਉਹਨਾਂ ਦਾ ਲੇਕਿਨ ਵਕੀਲ ਜਮਾਤ ਜਿਹੜੀ ਆ ਪੰਜਾਬ ਦੇ ਵਿੱਚ ਅਸੀਂ 40 ਹਜ਼ਾਰ ਤੋਂ ਉੱਪਰ ਵਕੀਲ ਆ ਅਸੀਂ ਆਪਣੇ ਹੱਕ ਸੱਚ ਔਰ ਇਨਸਾਫ ਦੀ ਲੜਾਈ ਲਈ ਔਰ ਥਰਮਾਨ ਦੀ ਲੜਾਈ ਲਈ ਅਸੀਂ ਕਿਸੇ ਵੀ ਹੱਦ ਤੱਕ ਜਾ ਸਕਦੇ ਆ ਔਰ ਮੈਨੂੰ ਜੇ ਲੋੜ ਪਈ ਤਾਂ ਮੈਂ ਪੂਰੇ ਪੰਜਾਬ ਦੀ ਕਾਲ ਦਵਾਂਗਾ ਔਰ ਇਸ ਇਸ ਲਾਪਰਵਾ ਹੰਕਾਰੀ ਅਫਸਰ ਕਰਕੇ ਪੰਜਾਬ ਸਰਕਾਰ ਦੀ ਇਮੇਜ ਖਰਾਬ ਹੋ ਰਹੀ ਹੈ ਲੋਕਾਂ ਦੀ ਨਜ਼ਰ ਦੇ ਵਿੱਚ ਇਸ ਕਰਕੇ ਮੈਂ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਇਸ ਮੁੱਦੇ ਨੂੰ ਜਲਦੋ ਜਲ ਹੱਲ ਕੀਤਾ ਜਾਵੇ ਦੂਜਾ ਮੁੱਦਾ ਸਾਡਾ ਹੈਗਾ ਸੁਨਾਮ ਦੇ ਸਾਡੇ ਵਕੀਲ ਸਾਹਿਬ ਦੇ ਉੱਪਰ ਅਟੈਕ ਹੋਇਆ ਔਰ ਉਹਨਾਂ ਦੇ ਜਾਨਲੇਵਾ ਹਮਲਾ ਹੋਇਆ ਔਰ ਇਹ ਨਿਚ ਦੀਆਂ ਗੱਲਾਂ ਐ ਰੋਜ਼ ਕਰੀ ਉਧਰ ਅੱਜਕੱਲ੍ਹ ਦੇਖੋ ਹਾਲਾਤ ਇਦਾਂ ਦੇ ਆ ਸਿਵਲ ਹਸਪੀਟਲ ਡਾਕਟਰ ਸੁਰੱਖਿਅਤ ਨਹੀਂ ਹੈਗੇ ਕਚਹਿਰੀ ਦੇ ਵਿੱਚ ਵਕੀਲ ਸੁਰੱਖਿਅਤ ਨਹੀਂ ਹੈਗੇ ਤੇ ਆਮ ਲੋਕ ਕਿੱਥੋਂ ਸੁਰੱਖੇ ਹੋਣਗੇ ਤੋ ਇਸ ਕਰਕੇ ਸਰਕਾਰ ਕੋਲ ਸਾਡੀ ਇਹ ਵੀ ਮੰਗ ਹੈਗੀ ਆ ਕਿ ਜਿਹੜਾ ਐਡਵੋਕੇਟ ਪ੍ਰੋਟੈਕਸ਼ਨ ਐਕਟ ਹੈਗਾ ਉਹਨੂੰ ਜਲਦ ਤੋਂ ਜਲਦ ਲਾਗੂ ਕੀਤਾ ਜਾਵੇ ਤਾਂ ਕਿ ਅਸੀਂ ਇੱਕ ਸੁਖਾਵੇ ਮਾਹੌਲ ਦੇ ਵਿੱਚ ਵਕੀਲ ਲੋਕਾਂ ਦੇ ਹੱਕਾਂ ਲਈ ਉਹਨਾਂ ਨੂੰ ਨਿਆਂ ਦਿਲਾਉਣ ਦੇ ਲਈ ਆਪਣੀ ਸੰਜੀਦਗੀ ਨਾਲ ਔਰ ਸ਼ਾਂਤੀ ਨਾਲ ਕੰਮ ਕਰ ਸਕਾਂ ਜੇਕਰ ਐਸ.ਡੀ.ਐਮ ਵਾਲੀ ਜਿਹੜੀ ਗਲਵਾਤ ਨਹੀਂ ਚੱਲਦੀ ਅੱਗੇ ਕੀ ਐਕਸ਼ਨ ਅਸੀਂ ਹੱਲੇ ਸੋਮਵਾਰ ਤੱਕ ਦੇਖਾਂਗੇ ਇੱਕ ਦੋ ਦਿਨ ਹੋਰ ਦੇਖਾਂਗੇ ਅਸੀਂ ਫਿਰ ਉਸ ਤੋਂ ਬਾਅਦ ਅਗਲਾ ਜਿਹੜਾ ਸਾਡਾ ਹੈਗਾ ਆ ਜੇ ਸਾਨੂੰ ਲੋੜ ਪਈ ਡੀਸੀ ਦਫਤਰ ਦੇ ਸਾਹਮਣੇ ਅਸੀਂ ਲਗਾਤਾਰ ਧਰਨਾ ਲਾਵਾਂਗੇ ਟੈਂਟ ਲਾ ਕੇ ਜਦੋਂ ਤੱਕ ਕਿ ਉਹ ਐਸਡੀਐਮ ਸਾਹਿਬ ਜਿਹੜੇ ਹੈਗੇ ਆਪਣੀ ਗਲਤੀ ਨਹੀਂ ਮੰਨਦੇ ਔਰ ਅਸੀਂ ਪੂਰੇ ਪੰਜਾਬ ਦੇ ਵਕੀਲਾਂ ਦੇ ਨਾਲ ਰਾਬਤਾ ਕਰ ਰਹੇ ਹਾਂ ਬਾਰ ਕਾਉਂਸਲ ਆਪਣੀ ਪੰਜਾਬ ਹਾਈ ਕੋਰਟ ਨਾਲ ਜੁੜੀ ਰਾਬਤਾ ਕਾਇਮ ਕੀਤਾ ਔਰ ਮਾਨਯੋਗ ਚੇਅਰਮੈਨ ਸਾਹਿਬ ਨੇ ਕਿਹਾ ਕਿ ਕੋਈ ਗੱਲ ਨਹੀਂ ਅਸੀਂ ਇਸ ਮੁੱਦੇ ਨੂੰ ਦੇਖ ਰਹੇ ਹਾਂ ਔਰ ਜੇ ਲੋੜ ਪਈ ਕਿਸੇ ਵੀ ਤਰ੍ਹਾਂ ਦਾ ਲੋਕਤੰਤਰੀ ਢੰਗ ਦੇ ਨਾਲ ਕੋਈ ਵੀ ਕਰਨਾ ਪ੍ਰਦਰਸ਼ਨ ਵਿਰੋਧ ਜਾਂ ਹੜਤਾਲ ਜੋ ਵੀ ਕਰਨਾ ਪਿਆ ਅਸੀਂ ਕਰਾਂਗੇ ਨਹੀਂ ਮਾਫੀ ਮੁੱਦਾ ਇਹਦਾ ਕੁਦੀ ਨਹੀਂ ਕੱਲਾ ਮਾਫੀ ਮੁੱਦਾ ਨਹੀਂ ਹੈਗਾ ਦੇਖੋ ਬੁੱਦਾ ਇਹ ਹੈਗਾ ਜੇ ਇੱਕ ਥੇਰ ਦੇ ਉੱਪਰ ਬੈਠਾ ਅਫਸਰ ਜਿਹਦੇ ਤੋਂ ਲੋਕ ਇਸ ਉਮੀਦ ਨਾਲ ਜਾਂਦੇ ਆ ਕਿ ਲੋਕਾਂ ਨੂੰ ਨਿਆਂ ਔਰ ਹੱਕ ਪ੍ਰਾਪਤੀ ਦੇ ਵਿੱਚ ਉਹ ਸਹਿਯੋਗ ਕਰੇਗਾ ਉਹਨਾਂ ਦੇ ਹੱਕਾਂ ਦੀ ਰੱਖੀ ਕਰੇਗਾ ਜੇ ਉਹ ਅਫਸਰ ਹੰਕਾਰੀ ਸੁਭਾਅ ਦਾ ਹੈਗਾ ਉਹਨੂੰ ਆਪਣੇ ਅਹੁਦੇ ਦਾ ਹੰਕਾਰ ਜਾਦਾ ਲੋਕਾਂ ਦੀ ਉਹ ਸੇਵਾ ਨਹੀਂ ਕਰ ਸਕਦਾ ਐਹੋ ਜਿਹਾ ਅਫਸਰ ਸਾਨੂੰ ਨਹੀਂ ਚਾਹੀਦੇ ਹੈਗੇ ਜੀ ਇਹਨਾਂ ਨੂੰ ਬਦਲ ਦੇਣਾ ਚਾਹੀਦਾ ਮੈਂ ਕਹਿੰਦਾ ਬਦਲਿਆ ਜਾਵੇ ਬਜਰਾਣੀਆਂ ਨੂੰ ਐਸੇ ਕੈਸੇ ਐਸੀ ਜਗ੍ਹਾ ਤੇ ਲਾਇਆ ਜਾਵੇ ਜਿੱਥੇ ਉਹਦੀ ਪਬਲਿਕ ਡੀਲਿੰਗ ਨਾ ਹੋਵੇ ਸਾਈਲੈਂਟ ਵਿੱਚ ਬੈਠੇ ਰਹਿਣ ਬਸ ਐਡਾ ਨਹੀਂ ਅਫਸਰ ਦੀ ਸਹੀ ਜਗ੍ਹਾ ਉਹੀ ਹੁੰਦੀ ਹੈ